ਆਪਾਂ ਕਿਹੜੀ ਫਿਲਮ ਦੇਖੀ ਹੈ? ਨਾਮ ਦੱਸੋ ਇੱਕ ਵਾਰ। ਪੁੱਤ ਦੁਬਾਰੇ। ਬਹੁਤ thank you, ਬਹੁਤ ਧੰਨਵਾਦ ਤੁਹਾਡਾ। ਅਸੀਂ ਅੱਜ ਇਸ ਫਿਲਮ ਦੇਖਣ ਲਈ, ਅਰਦਾਸ ਸਰਬੱਤ ਦੇ ਭਲੇ ਦੇਖਣ ਲਈ ਅਕਾਲ ਅਕੈਡਮੀ ਸ੍ਰੀ ਮਸਤੂਆਣਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਦਾ ਸਕੱਤਰ ਸਾਹਿਬ ਸਾਡੇ ਨਾਲ ਆਏ ਨੇ, ਟੀਚਰ ਸਾਹਿਬਾਨ ਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪੁੱਤ, ਅਸੀਂ ਜ਼ਿੰਦਗੀ 'ਚ ਬਹੁਤ ਸਾਰੀਆਂ ਫਿਲਮਾਂ ਬਣਾਈਆਂ, ਅੱਗੇ ਵੀ ਬਣਾਉਂਦੇ ਰਹਾਂਗੇ, ਪਰ ਇਹੋ ਜਿਹੀ ਫਿਲਮ ਅਸੀਂ ਪਹਿਲੀ ਵਾਰ ਲੈ ਕੇ ਆਏ ਹਾਂ, ਇਹੋ ਜਿਹੀ ਫਿਲਮ ਪਹਿਲੀ ਵਾਰ ਬਣਾਈ ਹੈ। ਅਸੀਂ 2016 ਦੇ ਵਿੱਚ ਇੱਕ ਫਿਲਮ ਲੈ ਕੇ ਆਏ ਸੀ ਅਰਦਾਸ, ਉਹਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ। ਉਹ ਤੋਂ ਬਾਅਦ 2019 'ਚ ਅਸੀਂ ਅਗਲੀ ਫਿਲਮ ਲੈ ਕੇ ਆਏ ਅਰਦਾਸ ਕਰਾਂ, ਉਹਨੂੰ ਹੋਰ ਵੱਡਾ ਹੁੰਗਾਰਾ ਮਿਲਿਆ। ਅਸੀਂ ਅੱਜ 5 ਸਾਲ ਬਾਅਦ ਫੇਰ ਇੱਕ ਫਿਲਮ ਲੈ ਕੇ ਆਏ ਹਾਂ ਅਰਦਾਸ ਸਰਬੱਤ ਦੇ ਭਲੇ ਦੀ 2024 ਦੇ ਵਿੱਚ। ਸੋ ਅਸੀਂ ਇਹ ਫਿਲਮ ਖਾਸ ਕਰਕੇ ਇਸ ਲਈ ਬਣਾਈ ਸੀ ਕਿ ਜਿਹੜੇ ਬੱਚੇ ਨੇ, ਸਾਡੀ ਪਨੀਰੀ ਹੈ, ਪੁੱਤ ਤੁਸੀਂ ਕੱਲ੍ਹ ਨੂੰ ਡੀਸੀ, ਐਸਡੀਐਮ ਬਣਨਾ, ਡਾਕਟਰ, ਇੰਜੀਨੀਅਰ ਬਣਨਾ, ਤੁਸੀਂ ਇਸ ਸਮਾਜ ਨੂੰ ਚਲਾਉਣਾ ਹੈ। ਸੋ ਸਾਨੂੰ ਇਹ ਫਿਕਰ ਹੈ ਕਿ ਜਿਹੜੀ ਰਿਸ਼ਤਿਆਂ ਦੀ ਅਹਿਮੀਅਤ ਹੈ, ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਇਸ ਕਰਕੇ ਸਾਨੂੰ ਲੱਗਦਾ ਸੀ ਕਿ ਜਿਹੜੇ ਸਾਡੇ ਪੇਰੈਂਟਸ ਸਾਹਿਬ ਨੇ, ਸਾਡੇ ਟੀਚਰ ਸਾਹਿਬਾਨ ਨੇ, ਤੁਸੀਂ ਸਾਡੇ ਪਿਆਰੇ ਪੁੱਤ ਹੀ ਹੋ, ਤੁਹਾਡੇ ਲਈ ਇਹ ਫਿਲਮ ਲੈ ਕੇ ਆਏ ਹਾਂ ਕਿ ਆਪਾਂ ਰਿਸ਼ਤਿਆਂ ਦੀ ਬੌਂਡਿੰਗ ਨੂੰ ਸਮਝੀਏ। ਪੁੱਤ, ਬਹੁਤ ਸਾਰੀਆਂ ਚੀਜ਼ਾਂ ਨਾ ਤੁਹਾਨੂੰ ਪੇਰੈਂਟਸ ਕਹਿੰਦੇ ਵੀ ਨੇ, ਟੀਚਰ ਸਾਹਿਬਾਨ ਵੀ ਕਹਿੰਦੇ ਨੇ, ਪਰ ਆਪਾਂ ਅਣਸੁਣੀ ਕਰ ਦਿੰਦੇ ਹਾਂ ਕਈ ਵਾਰ। ਸਿਨੇਮੇ ਰਾਹੀਂ ਉਹ ਚੀਜ਼ਾਂ ਦੇਖ ਕੇ ਤੁਹਾਨੂੰ ਅਨੁਭਵ ਹੁੰਦਾ ਹੈ, ਤੁਸੀਂ ਮਹਿਸੂਸ ਕਰਦੇ ਹੋ। ਇਸ ਕਰਕੇ ਅਸੀਂ ਉਹ ਚੀਜ਼ਾਂ ਸਿਨੇਮੇ ਰਾਹੀਂ ਲੈ ਕੇ ਆਏ ਹਾਂ, ਜਿਹੜੀਆਂ ਜ਼ਿੰਦਗੀ ਦੇ ਮੋਰਲ ਵੈਲਿਊਜ਼ ਨੇ, ਉਹ ਤੁਹਾਡੇ ਤੱਕ ਲੈ ਕੇ ਆਏ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਹਦੇ ਵਿੱਚੋਂ ਕੁਝ ਸਿੱਖ ਕੇ ਜਾਓਗੇ, ਕੁਝ ਚੀਜ਼ਾਂ ਇਹਦੇ ਵਿੱਚੋਂ ਗ੍ਰਹਿਣ ਕਰੋਗੇ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੋਗੇ। ਉਹ ਤਾਂ ਇੱਕੋ ਜ਼ਿੰਦਗੀ ਮਿਲੀ ਹੈ। ਮੈਂ ਪਹਿਲਾਂ ਵੀ ਇੱਕ ਵਾਰ ਜਦੋਂ ਤੁਹਾਡੀ ਅਕੈਡਮੀ ਆਇਆ, ਉਦੋਂ ਬੋਲਦੇ ਕਿਹਾ ਸੀ, ਇੱਕੋ ਜ਼ਿੰਦਗੀ ਮਿਲੀ ਹੈ, ਇਹਨੂੰ ਬਰਬਾਦ ਨਹੀਂ ਕਰਨਾ। ਤੁਹਾਡਾ ਇੱਕ ਫੈਸਲਾ ਕਈ ਵਾਰ ਜ਼ਿੰਦਗੀ ਨੂੰ ਹੋਰ ਪਾਸੇ ਲੈ ਜਾਂਦਾ ਹੈ। ਇਸ ਕਰਕੇ ਫਿਲਮਾਂ ਰਾਹੀਂ ਯਤਨ ਕਰਦੇ ਹਾਂ। ਜੇ ਤੁਸੀਂ ਚੰਗਾ ਸਿਨੇਮਾ ਦੇਖਦੇ ਹੋ, ਤੁਸੀਂ ਇਹ ਚੰਗੇ ਸਿਨੇਮੇ ਦੇ ਹਾਮੀ ਬਣੇ ਹੋ, ਤੁਸੀਂ ਇਹ ਚੰਗੇ ਸਿਨੇਮੇ ਦੇ ਗਵਾਹ ਬਣੇ ਹੋ। ਇਸ ਕਰਕੇ ਹੀ ਤੁਹਾਡਾ ਧੰਨਵਾਦ ਕਰਨ ਲਈ ਪਹੁੰਚੇ ਹਾਂ। ਅਸੀਂ ਅੱਗੇ ਵੀ ਬਰਨਾਲੇ, ਬਠਿੰਡੇ ਜਾਣਾ ਹੈ, ਪਰ ਸਾਨੂੰ ਲੱਗਦਾ ਸੀ ਕਿ ਜਦੋਂ ਤੁਸੀਂ ਫਿਲਮ ਦੇਖੋ, ਸਕੱਤਰ ਸਾਹਿਬ ਨਾਲ ਉਦੋਂ ਗੱਲ ਹੋਈ ਸੀ ਕਿ ਅਸੀਂ ਤੁਹਾਡੇ 'ਚ ਬੈਠੇ ਹੋਈਏ, ਹਾਜ਼ਰ ਹੋਈਏ। ਚਾਹੁੰਦੇ ਤਾਂ ਹੋਰ ਲੋਕ ਵੀ ਸੀ ਸਾਡੀ ਟੀਮ ਦੇ, ਤੁਹਾਡੇ ਨਾਲ ਆਉਣਾ ਚਾਹੁੰਦੇ ਸੀ, ਗਿੱਪੀ ਗਰੇਵਾਲ ਹੋਰੀਂ, ਪਰ ਉਹ ਅਲੱਗ-ਅਲੱਗ ਥਾਵਾਂ ਤੇ ਗਏ ਹੋਏ ਨੇ, ਵਿੱਚ ਕਿਸੇ ਦੀਆਂ ਸ਼ੂਟਿੰਗਾਂ ਵੀ ਚੱਲਦੀਆਂ। ਇਸ ਕਰਕੇ ਫਿਰ ਇਲਾਕੇ ਵੰਡ ਲਏ ਕਿ ਇਸ ਪਾਸੇ ਤੁਸੀਂ ਜਾਓ, ਕੋਈ ਪਠਾਨਕੋਟ ਵਾਲੇ ਪਾਸੇ ਜਾਂਦਾ, ਕੋਈ ਦਿੱਲੀ ਜਾਂਦਾ, ਕੋਈ ਦੂਜੀਆਂ ਸਟੇਟਾਂ ਜਾਂਦਾ। ਅਸੀਂ ਸਾਰੇ ਇਸ ਤਰ੍ਹਾਂ ਘੁੰਮ ਰਹੇ ਹਾਂ ਕਿਉਂਕਿ ਸਾਡਾ ਇੱਕੋ ਇੱਕ ਮਕਸਦ ਹੈ ਕਿ ਚੰਗੀ ਫਿਲਮ ਹੈ ਜਿਹੜੀ, ਉਹ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਹੈ, ਦਾ ਮੈਸੇਜ ਤੁਹਾਡੇ ਤੱਕ ਜਾਣਾ ਚਾਹੀਦਾ ਹੈ। ਤੁਸੀਂ ਇੱਥੇ ਆਏ ਹੋ ਸਮਾਂ ਕੱਢ ਕੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਅਕਾਲ ਅਕੈਡਮੀ ਮਸਤੂਆਣਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਉੱਥੋਂ ਦੇ ਜਿਹੜੇ ਪ੍ਰਬੰਧਕ ਸਾਹਿਬਾਨ ਨੇ, ਪ੍ਰਬੰਧਕ ਕਮੇਟੀ ਹੈ, ਉਹਦਾ ਬਹੁਤ ਧੰਨਵਾਦ। ਸਕੱਤਰ ਸਾਹਿਬ ਆਏ ਨੇ, ਸਰ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਡੇ ਇਸ ਮੁਹਿੰਮ ਦਾ ਹਿੱਸਾ ਬਣੇ ਹੋ। ਸੋ ਪਿਆਰੇ ਬੱਚਿਓ, ਟੀਚਰ ਸਾਹਿਬਾਨ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਤੁਹਾਡੀ। ਪੁੱਤ ਬਸ ਆਪਣੀ ਆਪਣੀ ਥਾਂ ਤੇ।